ਬਾਦਲ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਹੈ ਕਿ ਇੱਕ ਨੌਜਵਾਨ ਅਭਿਸ਼ੇਕ ਆਪਣੀ ਸਮੁੱਚੀ ਟੀਮ ਨਾਲ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਹੋਏ ਹੈ। ਅਕਾਲੀ ਦਲ ਪੰਜਾਬ ਦੀ ਪਾਰਟੀ ਹੈ।
ਤੁਸੀਂ ਉੱਧਰ
ਪੰਜਾਬੀ ਦੀ ਭਾਵਨਾ ਸਮਝਦੀ ਹੈ।
ਆ ਤੁਸੀਂ ਦੂਸਰਾ
ਪੰਜਾਬੀਆਂ ਦੀ ਲੜਾਈ ਲੜਦੀ ਹੈ, ਗਰੀਬ ਕਿਸਾਨ ਮਜ਼ਦੂਰ ਦੀ ਲੜਾਈ ਲੜਦੀ ਹੈ। ਜਿਹੜੀਆਂ ਦੂਜੀਆਂ ਪਾਰਟੀਆਂ ਦਿੱਲੀ ਵਾਲੀਆਂ ਇਕੱਲੇ ਲੁੱਟਣ ਆਉਂਦੀਆਂ। ਜਦੋਂ ਜਦੋਂ ਵੀ ਦਿੱਲੀ ਵਾਲੀਆਂ ਪਾਰਟੀਆਂ, ਭਾਵੇਂ ਕਾਂਗਰਸ ਹੋਵੇ, ਭਾਵੇਂ ਝਾੜੂ ਵਾਲੇ ਹੋਵੇ, ਭਾਵੇਂ ਬੀਜੇਪੀ ਹੋਵੇ, ਜਦੋਂ ਵੀ ਉਹ ਇੱਥੇ ਆਉਂਦੇ ਆ, ਕੁਝ ਡਿਵੈਲਪਮੈਂਟ ਨਹੀਂ ਕਰਾਉਂਦੇ, ਕੋਈ ਚੀਜ਼ ਦਿੰਦੇ ਨਹੀਂ। ਆ ਜਿੰਨੀ ਵੀ ਸਹੂਲਤਾਂ, ਆਟਾ ਦਾਲ, ਸ਼ਗਨ, ਪੈਨਸ਼ਨ, 200 ਯੂਨਿਟ ਬਿਜਲੀ ਦੇ ਮਾਫ, ਸਾਰੀਆਂ ਐਸਸੀ ਸਕਾਲਰਸ਼ਿਪ, ਸਾਰੀਆਂ ਹੀ ਅਕਾਲੀ ਦਲ ਦੀਆਂ ਸਕੀਮਾਂ ਹੈ। ਤੋ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਐਤਕੀਂ ਪੰਜਾਬ ਨੂੰ ਬਚਾ ਲਈਏ, ਆ ਦਿੱਲੀ ਵਾਲਿਆਂ ਨੂੰ ਭਜਾਈਏ। ਆਪਣੀ ਪਾਰਟੀ ਆਪਣੀ ਹੁੰਦੀ ਹੈ, ਤੁਹਾਡੇ ਆਪਣੇ ਲੀਡਰ ਹੈ, ਤੁਹਾਡੇ ਵਿੱਚੋਂ ਨਿਕਲੇ ਹੈ, ਅਸੀਂ ਤੁਹਾਨੂੰ ਸਮਝਦੇ ਹਾਂ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਇੱਕ ਨੌਜਵਾਨ ਜਿਹੜਾ ਅਭਿਸ਼ੇਕ, ਇਹਨੂੰ ਅਸੀਂ ਯੂਥ ਅਕਾਲੀ ਦਲ 'ਚ ਵੀ ਇੱਕ ਚੰਗੇ ਅਹੁਦੇ ਦੇਵਾਂਗੇ ਤੇ ਕੰਮ ਕਰਾਵਾਂਗੇ। ਹਿੰਮਤ ਇਹਦੀ ਮੈਨੂੰ ਸੁਣਿਆ, ਬੜੀ ਤਾਰੀਫ ਸੁਣੀ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਨਹੀਂ ਲਿਆ ਤੁਸੀਂ, ਮੇਰਾ ਨਾਮ ਨਹੀਂ ਲਿਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਦਲ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਸਾਡੇ ਨਾਲ ਇੱਥੇ ਬਾਬਾ ਹਰੀ ਸਿੰਘ ਜੀ ਦਸ਼ਮੇਸ਼ ਤਰਨਾ ਦਲ ਤੋਂ ਆਪਣੇ ਜਥੇਦਾਰ ਨੇ ਦੁਆਬੇ ਦੇ, ਸੋ ਹੋਰ ਸਾਡੇ ਨਾਲ ਜਿੰਨੀਆਂ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ, ਐਸਸੀਬੀਸੀ ਜਥੇਬੰਦੀਆਂ, ਜਿੰਨਾ ਸਾਡਾ ਸਮੁੱਚਾ ਸਮਾਜ ਆ, ਮੈਂ ਦੱਸਣਾ ਚਾਹੁੰਦਾ ਕਿ ਇਹ ਆਮ ਆਦਮੀ ਪਾਰਟੀ ਦੀਆਂ ਜ਼ਮਾਨਤਾਂ ਤੱਕ ਜ਼ਬਤ ਕਰਵਾ ਦੇਵਾਂਗੇ ਇਹਨਾਂ ਦੀਆਂ। ਤੇ ਬਾਦਲ ਸਾਹਿਬ, ਤੁਸੀਂ ਆਪਣਾ ਆਸ਼ੀਰਵਾਦ ਰੱਖਿਓ, ਸਾਰੇ ਜਣੇ ਚੱਕ ਕੇ ਰੱਖ ਦੇਵਾਂਗੇ ਤੋਂ ਸਾਰਾ ਕੁਝ। ਇੱਕ ਵਾਰੀ ਸਾਰਿਆਂ ਨੇ ਕਹਿਣਾ, ਸ਼੍ਰੋਮਣੀ ਅਕਾਲੀ ਦਲ ਜ਼ਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜ਼ਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜ਼ਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜ਼ਿੰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
2 ਮਿੰਟ ਲਈ ਮੈਨੂੰ ਮਾਈਕ।